ਆ ਸੂਟ ਲਾ ਕੇ ਭੱਜੇ ਆ।
ਇਹ ਸੂਟ ਲਾ ਕੇ ਭੱਜ ਗਿਆ ਜੀ।
ਸੂਟ ਲਾ ਕੇ ਮੁੰਡਾ ਭੱਜ ਗਿਆ। ਇੱਕ ਆ ਸੀਗਾ, ਦੇਖੋ ਮਹੰਤ ਬਣਿਆ ਫਿਰਦਾ ਆ, ਦੋ ਮੁੰਡੇ ਦੇ ਨਾਲ ਆ।
ਹੂੰ ਹੂੰ ਅੱਛਾ ਜੀ।
ਇਹਨਾਂ ਨੇ ਮੋਟਰਸਾਈਕਲਾਂ ਦੀਆਂ ਨੰਬਰ ਪਲੇਟਾਂ ਲਾਈਆਂ ਪਈਆਂ ਆ, ਨੰਬਰ ਪਲੇਟਾਂ ਲਾਈਆਂ।
ਅੱਛਾ, ਨੰਬਰ ਪਲੇਟਾਂ ਵੀ ਲਾਈਆਂ ਪਈਆਂ।
ਕੱਲ ਨੂੰ ਕਿਤੇ ਇੱਥੇ ਵਾਰਦਾਤ ਹੋ ਜਾਵੇ ਇਲਾਕੇ 'ਚ, ਲੋਕਾਂ ਨੇ ਕਹਿਣਾ ਖਰੇ ਮਹੰਤ ਹੈਗੇ, ਮਹੰਤ ਫੜੇ ਜਾਣੇ ਆ।
ਹੂੰ ਮੰਨਤਾ ਬਦਨਾਮੀ ਹੁੰਦੀ ਜੀ ਆਪਣੀ।
ਬਦਨਾਮੀ ਸਾਡੀ ਹੁੰਦੀ ਹੈ ਤੇ ਜੋ ਕਾਰਵਾਈ ਕਰਦੀ ਇਹਨਾਂ ਦੀ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ ਤੁਸੀਂ ਮਹੱਲੇ ਕਿਉਂ ਘੁੰਮਦੇ ਪਏ ਹੋ?
ਜਨਾਨੀਆਂ ਵਾਲੇ ਹੋ ਕੇ ਤੁਸੀਂ ਵਧਾਈਆਂ ਮੰਗਦੇ ਫਿਰਦੇ ਆ, ਤੁਸੀਂ ਆਹ ਲੱਛਣ ਕਰਦੇ ਪਏ ਹੋ।
ਇਹ ਬੰਦੇ ਆ ਤੇ ਜਨਾਨੀ ਦਾ ਹੀ ਨਹੀਂ ਹੈ।
ਬੰਦੇ ਥੋੜਾ ਇਹ ਜਾਨਵਰ ਬਣੇ ਹੋਏ ਆ।
ਹੂੰ
ਆਹ ਦੇਖੋ ਪਲੇ, ਜੇ ਤੁਸੀਂ ਚੋਰ ਨਹੀਂ ਆ ਤੇ ਪਲੇਟਾਂ ਕਾਹਤੋਂ ਲਾਈਆਂ ਬੈਗ ਦੇ ਵਿੱਚ ਕਿਉਂ ਪਾਏ ਹੈ?
ਕੱਲ੍ਹ ਨੂੰ ਇਦਾਂ ਦੇ ਹੀ ਫੇਰ ਲੋਕਾਂ ਦੇ ਨਿਆਣੇ ਚੱਕ ਕੇ ਲੈ ਜਾਂਦੇ ਆ।
ਏਦਾਂ ਦੇ ਕੰਮ ਕਰਦੇ ਹੋ ਤੁਸੀਂ ਹੈਂ?
ਤੁਸੀਂ ਆ ਦੇਖ ਸਕਦੇ, ਪਛਾਣ ਲਓ ਜੀ ਇਹਨਾਂ ਨੂੰ।
ਲੋਕਾਂ ਦੇ ਨਿਆਣੇ ਚੱਕ ਕੇ ਲੈ ਜਾਂਦੇ ਆ।
ਇਹ ਪਛਾਣ ਲਓ ਕੱਲ ਨੂੰ ਕੋਈ।
ਸ਼ਰਮ ਕਰੋ।
ਮੈਂ ਮੰਗਦਾ ਸੀਗਾ ਨਾ, ਉਹ ਇਹਨਾਂ ਚੋਂ ਹੋ ਗਿਆ ਫਰਾਰ, ਸਿੱਧੀ ਜਿਹੜੀ ਗੱਲ ਵਾ।
ਹੂੰ ਹੂੰ। ਅੱਛਾ ਜੀ। ਦੌੜ ਗਿਆ ਕੱਪੜੇ ਲਾ ਕੇ।
ਹਾਂ, ਉਹ ਕੱਪੜੇ ਲਾ ਕੇ ਦੌੜ ਗਿਆ ਆ।
ਹੂੰ
ਪੈਂਟ ਸ਼ਰਟ ਪਾ ਲਈ ਉਹਨੇ ਜਾਂਦੇ ਨੇ। ਇਹਨਾਂ ਦਾ ਕੰਮ ਕੀ ਆ?
ਹੂੰ
ਥੱਲੇ ਉਹ ਪੈਂਟ ਸ਼ਰਟ ਪਾ ਲੈਂਦੇ ਆ, ਉਤੋਂ ਜਨਾਨੀਆਂ ਵਾਲੇ ਸੂਟ ਪਾ ਲੈਂਦੇ।
ਹੂੰ ਬਾਬਾ।
ਇਹ ਮੁੰਡਾ ਆ, ਇਹ ਵਿਆਹਿਆ ਹੋਇਆ ਆ, ਇਹਦੇ ਬੱਚੇ ਆ।
ਅੱਛਾ ਜੀ।
ਇਹ ਕਹਿੰਦਾ ਮੈਂ ਰੋਲ ਕਰਦਾ ਆ। ਇਹ ਰੋਲ ਕਰਦਾ ਕਿ ਸਟੇਜ ਤੇ ਰੋਲ ਕਰੂਗਾ, ਕਿਸੇ ਤੇ ਪਰਫਾਰਮੈਂਸ ਕਰੇਗਾ, ਹਨਾ?
ਅੱਛਾ ਜੀ। ਹੂੰ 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 ਉਹਨੂੰ ਪੁੱਛ ਲਓ, ਪੁੱਛ ਲਓ ਉਹਨੂੰ।
ਇਹ ਗਲੀਆਂ 'ਚ ਥੋੜੀ ਘੁੰਮੇਗਾ। ਪਲੇਟਾਂ ਵੀ ਨਹੀਂ ਲੱਗੀਆਂ, ਸਭ ਕੁਝ। ਕੱਲ ਨੂੰ ਕੋਈ ਚੋਰੀ ਹੋ ਜਾਵੇ, ਕੁਛ ਹੋ ਜਾਵੇ, ਕੋਈ ਵਾਰਦਾਤ ਕਰ ਜਾਵੇ, ਕਿਸੇ ਨੂੰ ਕੋਈ ਮਾਰ ਜਾਣੇ, ਚਾਰ ਜਣੇ ਆ, ਪਤਾ ਨਹੀਂ ਕਿੱਥੇ ਦੇ ਆ, ਉਹਦਾ ਕੌਣ ਜ਼ਿੰਮੇਦਾਰ ਹੋਊਗਾ?
ਹੂੰ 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 ਬਹੁਤ ਵੱਡੇ ਸਵਾਲ ਆ ਦੇ।
ਬਹਿਰੂਪੀਆ ਦਾ ਜੋ ਵੀ ਆ ਕਿ ਮੈਨੂੰ ਬਹਿਰੂਪੀਆ ਦਾ ਅਧਿਕਾਰ ਦਿੱਤਾ ਕਿ ਮੈਂ ਬਹਿਰੂਪੀਆ ਬਣ ਕੇ ਮੰਗ ਸਕਦਾ।
ਅੱਛਾ ਜੀ।
ਸਰਕਾਰ ਨੂੰ ਪੁੱਛੋ ਆ ਕਾਰਡ ਕਿਉਂ ਬਣਾਇਆ ਗਿਆ ਮੁੰਡਿਆਂ ਦਾ।
ਹੂੰ ਹੂੰ ਇਹ ਲੋਕਾਂ ਵੱਲੋਂ ਫੜੇ ਕੇ ਇਹ ਮੰਗਦੇ ਸੀ।
ਫੜ ਵੇ ਕਾਰਡ ਉਠਾ।
ਤੁਸੀਂ ਦੇਖ ਸਕਦੇ ਤਸਵੀਰਾਂ ਵਿੱਚ। ਦੁਕਾਨ।